ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ, ਆਪਣੀ ਬੇਟੀ ਦਾ
ਆ ਗਿਆ ਫੌਜੀ! ਆ ਗਿਆ ਫੌਜੀ! ਆ ਗਿਆ ਫੌਜੀ! ਆ ਗਿਆ ਫੌਜੀ! ਆ ਗਿਆ ਫੌਜੀ!
ਸਾਰਿਕਾ ਜੀ।
ਓਏ, ਥੱਲੇ ਵੇਖੋ, ਥੱਲੇ ਆਓ, ਮੰਮਾ ਫੋਟੋ ਤੇ ਖਿਚਾ ਲਓ।
ਸਾਰਿਕਾ ਜੀ, ਸਾਰਿਕਾ ਜੀ, ਗੱਲ ਸੁਣਨੀ ਆ ਤੇ ਇਹ ਕੁੜੀ ਲੈ ਕੇ ਗਈ। ਇਹ ਕੁੜੀ ਤੁਹਾਡੀ ਆ, ਇਹ ਕੁੜੀ ਤੁਹਾਡੀ ਆ, ਤੁਹਾਡੇ ਹੱਥਾਂ 'ਚ ਜੰਮੀ ਪਲੀ ਆ, ਤੁਹਾਡੇ ਕੋਲ ਰਹੀ ਆ। ਅੱਜ ਇਹਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ ਕਾਂਗਰਸ ਪਾਰਟੀ ਵੱਲੋਂ। ਇਹਦੇ ਸਿਰ ਤੇ ਆਪਣਾ ਹੱਥ ਰੱਖੋ, ਤਾਂ ਜੋ ਕਿ ਤੁਸੀਂ ਆਪਣੇ ਬੱਚੇ ਨੂੰ ਜਦੋਂ ਮਰਜ਼ੀ ਉਠਾ ਕੇ ਕਿਸੇ ਕੋਈ ਵੀ ਕੰਮ ਤੁਹਾਡਾ ਹੋਵੇ ਤੇ ਕਰਵਾ ਸਕੇ। ਇਹਨੂੰ ਇੰਨੀ ਕੁ ਪਾਵਰ ਦਿਓ। ਆਪਣੀ ਵੋਟ ਨੂੰ ਕਿਸੇ ਗਲਤ ਜਗ੍ਹਾ ਤੇ ਨਾ ਪਾਇਓ। ਮਿਸਟੇਕ ਕੇ ਸ਼ਰਮਾ ਨੂੰ ਕਹਿੰਦਾ 10 ਬੋਲ ਤੁਸੀਂ ਬੋਲਣ। ਸਾਰਿਕਾ ਜੀ, ਦੋ ਬੋਲ।
ਹਾਂਜੀ, ਸ਼ੁਰੂ ਜੀ।
ਸਭ ਤੋਂ ਪਹਿਲੇ ਮੈਂ ਆਪਣੀ ਗਲੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਸ ਦਿਨ ਮੈਨੂੰ ਟਿਕਟ ਮਿਲੀ ਸੀ, ਉਸ ਦਿਨ ਇੰਨੀ ਕੁ ਖੁਸ਼ੀ ਮਨਾਈ ਗਈ ਸੀ, ਜਿਸ ਤਰ੍ਹਾਂ ਇਹਨਾਂ ਦੀ ਆਪਣੇ ਹੀ ਘਰ ਵਿੱਚ ਟਿਕਟ ਆਈ ਹੋਵੇ। ਔਰ ਗੱਲ ਸੱਚੀ ਵੀ ਹੈ ਕਿ ਇਹਨਾਂ ਦੀ ਟਿਕਟ ਇਹ ਆਪਣੇ ਹੀ ਘਰ ਵਿੱਚ ਹੀ ਆਈ ਹੈ। ਔਰ ਮੈਨੂੰ ਪੂਰਾ ਪੂਰਾ ਭਰੋਸਾ ਹੈ ਕਿ ਕੋਈ ਵੀ ਪਾਰਟੀ ਹੋਰ ਆਂਦੀ ਹੈ ਨਾ, ਇਹ ਬਾਹਰ ਨਿਕਲਣ ਦੀ ਤੇ ਗੱਲ ਛੱਡੋ, ਇਹ ਉਹਨਾਂ ਨੂੰ ਮੂੰਹ ਤੇ ਜਵਾਬ ਦਿੰਦੇ ਪਏ ਨੇ ਕਿ ਅਸੀਂ ਕਿਉਂ ਪਾਈਏ ਤੁਹਾਨੂੰ ਵੋਟਾਂ, ਸਾਡੀ ਆਪਣੀ ਧੀ ਖੜੀ ਹੈ ਤੇ ਆਪਾਂ ਆਪਣੀ ਧੀ ਨੂੰ ਅੱਗੇ ਲੈ ਕੇ ਆਵਾਂਗੇ। ਜਿਹੜੇ ਮੂੰਹ ਤੇ ਬੋਲਦੇ ਨੇ ਨਾ, ਸੱਚੇ ਉਹੀ ਹੁੰਦੇ ਨੇ ਔਰ ਪਿੱਠ ਪਿੱਛੇ ਬੋਲਣ ਵਾਲੇ ਸੱਚੇ ਨਹੀਂ ਹੁੰਦੇ। ਔਰ ਅਗਰ ਇਹਨਾਂ ਨੂੰ ਉਮੀਦ ਹੈ ਨਾ, ਅਗਰ ਇਹਨਾਂ ਨੂੰ ਉਮੀਦ ਹੈ ਨਾ ਕਿ ਮੈਂ ਜੋ ਜੋ ਇਹਨਾਂ ਨੂੰ ਕਿਹਾ ਹੈ ਉਹ ਮੈਂ ਨਿਭਾਵਾਂਗੀ, ਤੇ ਮੈਂ ਸੱਚੀ ਕਹਿੰਦੀ ਹਾਂ ਕਿ ਮੈਂ ਆਪਣੇ ਵਾਅਦੇ ਜ਼ਰੂਰ ਪੂਰੇ ਕਰਾਂਗੀ। ਔਰ ਇਹਨਾਂ ਨੂੰ ਭਰੋਸਾ ਹੈ ਕਿਉਂਕਿ ਇੰਨੇ ਸਾਲ ਇੱਥੇ ਰਹੀ ਹਾਂ, ਤੇ ਅਗਰ ਇਹਨਾਂ ਨੂੰ ਭਰੋਸਾ ਹੈ ਤੇ ਮੈਂ ਬਾਕੀ ਦੁਨੀਆ ਨੂੰ ਵੀ ਕਹਿੰਦੀ ਹਾਂ, ਜਿੰਨੀ ਮੇਰੀ ਵਾਰਡ ਨੰਬਰ 13 ਹੈ, ਕਿ ਮੇਰੀ ਆਪਣੀ ਗਲੀ ਵਿੱਚ ਆ ਕੇ ਮੇਰੀ ਪੁੱਛ ਲਓ ਕਿ ਮੇਰਾ ਨੇਚਰ ਕਿਹੋ ਜਿਹਾ ਸੀਗਾ। ਮੈਂ ਕਦੀ ਘਰੋਂ ਬਾਹਰ ਨਹੀਂ ਨਿਕਲੀ ਸੀ, ਕਦੇ ਮਤਲਬ ਘਰੋਂ ਬਾਹਰ ਨਿਕਲ ਕੇ ਮੈਂ ਦੇਖਿਆ ਨਹੀਂ। ਹਮੇਸ਼ਾ ਪੜ੍ਹਨਾ ਲਿਖਣਾ ਮੇਰੀ ਜ਼ਿੰਦਗੀ ਵਿੱਚ ਰਿਹਾ, ਠੀਕ ਹੈ। ਔਰ ਅਗਰ ਪੜ੍ਹ ਲਿਖ ਕੇ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ ਨਾ, ਤੇ ਮੈਂ ਜ਼ਰੂਰ ਇਹਨਾਂ ਦਾ ਸੋਚਾਂਗੀ ਔਰ ਅੱਗੇ ਵੀ ਇਹਨਾਂ ਦੇ ਮਤਲਬ ਜਿਹੜੇ ਕੰਮ ਰੁਕੇ ਹੋਏ ਨੇ ਉਹ ਪੂਰੇ ਜ਼ਰੂਰ ਕਰਾਂਗੀ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਜਿੰਦਾਬਾਦ! ਐਡਵੋਕੇਟ ਸਾਰਿਕਾ ਸ਼ਰਮਾ।
ਵੋਟ ਦਾ ਇਸਤੇਮਾਲ ਸਹੀ ਜਗ੍ਹਾ ਕਰਿਓ, ਕਿਉਂਕਿ ਜਿਹੜੀ ਸਰਕਾਰ ਆ ਨਾ, ਸਰਕਾਰ ਕਦੀ ਗਲਤ ਨਹੀਂ ਹੁੰਦੀ, ਸਰਕਾਰ ਠੀਕ ਹੁੰਦੀ ਆ, ਸਰਕਾਰਾਂ ਦੇ ਬੰਦੇ ਗਲਤ ਹੁੰਦੇ ਨੇ।
ਜਿਹੜੀ ਪਿਛਲੀ ਵਾਰੀ ਸਾਡੀ ਕਾਂਗਰਸ ਦੀ ਸਰਕਾਰ ਰਹੀ ਆ, ਉਹਨਾਂ ਨੇ ਤੁਸੀਂ ਦੇਖ ਲਓ ਕਿੰਨੀ ਡਿਵੈਲਪਮੈਂਟ ਕੀਤੀ, ਇਹਨਾਂ ਕੋਲ ਡਿਵੈਲਪਮੈਂਟ ਨਹੀਂ ਹੋਈ ਆਪ ਤੋਂ। 3 ਸਾਲ ਦੇ ਵਿੱਚ ਇਹਨਾਂ ਕੋਲ ਇਲੈਕਸ਼ਨ ਹੀ ਨਹੀਂ ਕਰਾਏ ਗਏ। 5 ਸਾਲਾਂ ਵਿੱਚੋਂ 3 ਸਾਲ ਉਦਾਂ ਹੀ ਕੱਢ ਦਿੱਤੇ। 2 ਸਾਲ ਦੀ ਕੌਂਸਲਰਸ਼ਿਪ ਕਰਕੇ ਕਰਨਗੇ ਕੀ? ਆਉਣ ਵਾਲੀ ਸਰਕਾਰ ਸਾਰੀ ਦੁਨੀਆ ਨੂੰ ਪਤਾ ਕਿ ਕਾਂਗਰਸ ਦੀ ਸਰਕਾਰ ਹੈ। ਇਸ ਕਰਕੇ ਮੇਅਰ ਆਪਣਾ ਬਣਾਓ, ਆਪਣੇ ਮੇਅਰ ਨੂੰ ਅੱਗੇ ਲੈ ਕੇ ਆਓ, ਆਪਣੇ ਬੰਦੇ ਜਿਤਾਓ ਕਾਂਗਰਸ ਪਾਰਟੀ ਦੇ। ਬਹੁਤ ਵਧੀਆ ਤੇ ਸੂਝਵਾਨ ਬੰਦਾ ਤੁਹਾਨੂੰ ਦਿੱਤਾ। ਅਸੀਂ ਤੁਹਾਡੇ ਸਾਰਿਆਂ ਅੱਗੇ ਅਪੀਲ ਕਰਦੇ ਹਾਂ ਕਿ ਤੁਸੀਂ ਸਾਰਿਕਾ ਸ਼ਰਮਾ ਜੀ ਨੂੰ ਵਾਰਡ ਨੰਬਰ 13 ਤੋਂ ਕੌਂਸਲਰ ਬਣਾ ਕੇ ਤੇ ਇਹਨਾਂ ਨੂੰ ਜਿੱਤ ਦਾ ਨਿਸ਼ਾਨ ਦਿਓ, ਇਹਨਾਂ ਦੇ ਸਿਰ ਤੇ ਹੱਥ ਰੱਖੋ। ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ। ਠੀਕ ਹੈ ਜੀ, ਧੰਨਵਾਦ।
Incoming voice call from Balwinder Singh, BJP Mahila Morcha.
National Congress! Indian National Congress!
Candidate Congress ਦਾ। ਤੁਸੀਂ ਜਿੰਨਾ ਪਰਿਵਾਰ ਹੈ ਸਾਡਾ ਵਾਰਡ ਦਾ, ਆਸ਼ੀਰਵਾਦ ਦਿਓ ਆਪਣੀ ਬੇਟੀ ਨੂੰ।
ਘੁੱਟ ਲੱਗੀ ਹੋਈ, ਘੁੱਟ ਲੱਗੀ ਹੋਈ ਓ। ਖਿੱਚ ਕੇ ਦੱਬ ਕੇ ਰੱਖੋ ਕੰਮ ਨੂੰ।
ਫੌਜੀ ਯੋਗਰਾਜ ਸ਼ਰਮਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਾਰਿਕਾ ਸ਼ਰਮਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਾਰਿਕਾ ਸ਼ਰਮਾ ਜਿੰਦਾਬਾਦ! ਫੌਜੀ ਯੋਗਰਾਜ ਸ਼ਰਮਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਵਾਰਡ ਨੰਬਰ 15 ਦੇ ਨਿਵਾਸੀਓ,
ਜਿੰਦਾਬਾਦ! ਜਿੰਦਾਬਾਦ!
ਆਪਣੀ ਵੋਟ ਜ਼ਾਇਆ ਨਾ ਕਰੋ, ਆਪਣੀ ਬੇਟੀ ਨੂੰ ਵੋਟ ਦਿਓ।
ਸਾਰਿਕਾ ਸ਼ਰਮਾ ਜਿੰਦਾਬਾਦ! ਸਾਰਿਕਾ ਸ਼ਰਮਾ ਜਿੰਦਾਬਾਦ!
ਪਿਛਲੀ ਵਾਰੀ ਜੋ ਗਲਤੀ ਕਰ ਲਈ, ਉਹ ਗਲਤੀ ਦੁਬਾਰਾ
ਖਿੱਚ ਕੇ।
ਆਪਣੀ ਵੋਟ ਨੂੰ ਉਹਦੇ 'ਚ ਬਹੁਤ ਜ਼ਿਆਦਾ ਪਾਵਰ ਹੁੰਦੀ ਹੈ। ਵਕੀਲ ਫਰੀ ਦਾ ਵਕੀਲ ਆਪਣੀ ਵਾਰਡ ਦੇ ਵਿੱਚ ਆਪਣਾ ਯੋਗਦਾਨ ਪਾਓ, ਆਪਣੀ ਬੇਟੀ ਦੀ ਸਿਰ ਤੇ ਹੱਥ ਰੱਖੋ ਤਾਂ ਕਿ ਉਹਦੀ ਕੋਸ਼ਿਸ਼ ਮਿਲੇ ਤੇ ਆਪ ਸ਼੍ਰੀਮਾਨ ਦੀ ਸੇਵਾ ਕਰੇ।
ਸਾਰੇ ਲੈ ਕੇ ਆਣਾ ਪੰਜੇ ਦੇ ਸਾਰਿਕਾ ਸ਼ਰਮਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਫੌਜੀ ਯੋਗਰਾਜ ਸ਼ਰਮਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਸਾਰਿਕਾ ਸ਼ਰਮਾ ਜਿੰਦਾਬਾਦ। ਸਾਰਿਕਾ ਸ਼ਰਮਾ ਜਿੰਦਾਬਾਦ। ਮੂੰਹ ਬੰਦ ਹੋ ਗਿਆ ਹੁਣ ਮੇਰਾ। ਕਾਂਗਰਸ ਪਾਰਟੀ ਸਾਰਿਕਾ ਸ਼ਰਮਾ
ਕੁਛ ਵੀ ਨਹੀਂ ਰਹਿ ਗਿਆ ਪਿੱਛੇ, 2 ਸਾਲ ਰਹਿ ਗਏ। ਮੇਅਰ ਕਾਂਗਰਸ ਪਾਰਟੀ ਦਾ ਬਣਾਓ ਤੇ ਆਪਣੇ ਸ਼ਹਿਰ ਦੇ ਵਿੱਚ ਆਪਣਾ ਯੋਗਦਾਨ ਪਾਓ।
ਇੱਧਰ ਵੇਖਿਓ, ਸਾਹਮਣੇ ਵੇਖਿਓ, ਸਾਹਮਣੇ।
ਕੁਛ ਵੀ ਨਹੀਂ ਰਹਿ ਗਿਆ ਪਿੱਛੇ ਹੁਣ। ਫੋਕੀਆਂ ਗੱਲਾਂ ਕਰਕੇ ਵੋਟਾਂ ਲੈਣ ਦਾ ਕੰਮ ਨਾ ਕਰੋ।
ਛੱਡੀ ਦੇ ਹੋ ਜਾਓ।
ਆਮ ਜਨਤਾ ਨੂੰ ਗੁੰਮਰਾਹ ਕਰਕੇ ਆਮ ਆਦਮੀ ਪਾਰਟੀ ਵਾਲੇ।
ਹਾਂ, ਬੋਲਦੇ ਰਹਿਣਾ, ਬੰਦ ਨਹੀਂ ਹੋਣਾ।
ਸ਼ਰਮਾ, ਫੌਜੀ ਯੋਗਰਾਜ ਸ਼ਰਮਾ, ਸਾਰਿਕਾ ਸ਼ਰਮਾ, ਸਾਰਿਕਾ ਸ਼ਰਮਾ, ਸਾਰਿਕਾ ਸ਼ਰਮਾ।
ਨਾਲ ਉਹ ਕਰੋ ਨਾ। ਕਹਿਣਾ ਚਾਹੁੰਦੇ ਹੋ, ਚੋਣਾਂ ਨੇ ਇਸ ਵਾਰ ਵੋਟਾਂ ਕਿਹਨੂੰ ਆਪਣੀ ਦੇਣੀਆਂ ਚੰਗਾ ਸਮਝਦੇ ਹੋ, ਕਿਹੜਾ ਉਮੀਦਵਾਰ?
ਅਸੀਂ ਸਾਰਿਕਾ ਸ਼ਰਮਾ ਨੂੰ ਹੀ ਦੇਵਾਂਗੇ ਵੋਟ, ਵਧੀਆ ਵਾ ਬੰਦੀ।
ਕੀ ਖਾਸੀਅਤ ਵੇਖੀ ਤੁਸੀਂ, ਕਾਬਲੀਅਤ ਵੇਖੀ?
ਹੈ ਹੀ ਉਹ ਖਾਸ ਹੀ ਉਹਨਾਂ ਦੀ ਮੰਮਾ ਦੱਸਦੇ ਰਹੇ ਸੀ ਪਹਿਲਾਂ ਤੁਹਾਨੂੰ ਕਿ ਉਹਨਾਂ ਨੇ ਕਾਫੀ ਯੋਗਰਾਜ ਅੰਕਲ ਨੇ ਕਾਫੀ ਕੰਮ ਅੱਛੇ ਕੀਤੇ ਹੋਏ ਆ।
ਕੀ ਕੀ ਐਸਾ ਤੁਹਾਨੂੰ ਲੱਗਾ ਕਿ ਤੁਸੀਂ ਉਹਨਾਂ ਨੂੰ ਵੋਟ ਦੋਗੇ, ਜਿਹੜੇ ਪੜ੍ਹੇ ਵੀ ਹੈ, ਪੜ੍ਹਾਈ ਪੜ੍ਹੇ ਲਿਖੇ ਵੀ ਆ, ਉਹਨਾਂ ਨੂੰ ਵੀ?
ਹਾਂ, ਨੈਚੁਰਲੀ ਉਹ ਪੜ੍ਹੇ ਲਿਖੇ ਹੈਗੇ ਆ, ਉਹਨਾਂ ਨੂੰ ਹੀ ਪਾਉਣੀ ਚਾਹੀਦੀ ਹੈ। ਮੈਂ ਤੇ ਕਹਿੰਦੀ ਹਾਂ ਵੋਟ ਉਹਨਾਂ ਨੂੰ ਹੀ ਪਾਉਣੀ ਚਾਹੀਦੀ ਹੈ।
ਕਹਿਣਾ ਚਾਹੁੰਦੇ ਹੋ, ਕਿਹਨਾਂ ਨੂੰ ਵੇਖਦੇ ਆਪਣੇ ਉਮੀਦਵਾਰ ਵਜੋਂ ਵਾਰਡ ਦੇ ਵਿੱਚ?
ਇਹ ਦਰਅਸਲ ਸਰ, ਇਹ ਮੇਰੀ ਵੈਸੇ ਛੋਟੀ ਸਿਸਟਰ ਹੈਗੀ ਹੈ।
ਕੌਣ?
ਮੈਂ ਤੇ ਇਹੀ ਕਹੂੰਗੀ ਵੀ ਮੇਰੀ ਸਿਸਟਰ ਨੂੰ ਵੋਟ ਪਾਈ ਜਾਵੇ।
ਕੀ ਨਾਂ ਸਿਸਟਰ ਤੁਹਾਡਾ?
ਮੇਰੀ ਸਿਸਟਰ ਦਾ ਨਾਂ ਸਾਰਿਕਾ ਸ਼ਰਮਾ।
ਠੀਕ। ਕੀ ਵਧੀਆ ਲੱਗਾ ਤੁਹਾਨੂੰ ਕਿ ਜਾਂ?
ਇਹਨਾਂ ਦਾ ਕੰਮ ਕਰਨ ਦਾ ਤਰੀਕਾ ਵਧੀਆ ਹੈਗਾ ਵਾ, ਵੈਸੇ ਵੀ ਬਹੁਤ ਵਧੀਆ ਹੈਗੇ ਨੇ, ਆਪਣੇ ਕੰਮ ਕਾਰ ਨੂੰ ਲੈ ਕੇ ਸੀਰੀਅਸ ਹੈਗੇ ਆ ਵੀ ਕੋਈ ਵੀ ਕੰਮ ਕਰਨਾ ਤੇ ਟਾਈਮ ਨਾਲ ਕਰਨਾ।
ਪੜ੍ਹੇ ਲਿਖਿਆਂ ਦਾ ਵੀ ਫਾਇਦਾ ਹੋਏਗਾ?
ਬਹੁਤ ਜ਼ਿਆਦਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤੇ ਕਹਿੰਦੇ ਇਹੋ ਮੈਡਮ ਜਿੱਤੇ। ਹਾਂ, ਬਹੁਤ ਚੰਗੇ ਮੈਡਮ ਆ, ਰਾਤ ਨੂੰ ਵੀ ਗੱਲ ਸੁਣਦੇ ਆ।
ਕੀ ਉਮੀਦ ਲਾਈ ਹੈ ਤੁਸੀਂ ਜਾਂ ਤੁਹਾਡੇ ਕੰਮ ਹੋਏ ਆ ਕਿ ਇਹਨਾਂ ਤੋਂ ਪੂਰੇ ਹੋਣਗੇ?
ਨਹੀਂ, ਅਸੀਂ ਤੇ ਕਹਿੰਦੇ ਗਾਂਹ ਇਸ ਤੋਂ ਹੀ ਵਧੀਆ ਕੰਮ ਕਰਨਗੇ ਤੇ ਬਹੁਤ ਵਧੀਆ ਆ।
ਹਾਂਜੀ, ਕੀ ਕਹੋਗੇ ਜੀ?
ਸਾਡੀ ਸਿਸਟਰ ਜੀ।
ਹਾਂਜੀ।
ਇੱਧਰ ਤੇ ਆਵੇ। ਆ ਕੇ ਮੰਮੀ ਫੜਾ ਦੇ। ਫੜਾ ਦੋ।
ਵੋਟ ਉਹਨੂੰ ਪਾਇਓ। ਇਹਨਾਂ ਲੋਕਾਂ ਨੇ ਬਹੁਤ ਜਣਿਆਂ ਨੇ ਤੁਹਾਡੇ ਕੋਲ ਆਉਣਾ, ਬੜੇ ਬੜੇ ਵੱਡੇ ਲਾਲਚ ਦੇਣੇ ਨੇ, ਕਿਸੇ ਨੇ ਸ਼ਰਾਬਾਂ ਵੰਡਣੀਆਂ, ਕਿਸੇ ਨੇ ਸੂਟ ਵੰਡਣੇ, ਕਿਸੇ ਨੇ ਕੁਝ ਕਰਨਾ, ਪਰ ਇਹਨਾਂ ਚੀਜ਼ਾਂ ਦੇ ਨਾਲ ਕਦੀ 5 ਸਾਲ ਨਹੀਂ ਨਿਕਲਦੇ। ਕਦੀ ਇੱਕ ਤਨਖਾਹ ਦੇ ਨਾਲ 5 ਸਾਲ ਨਿਕਲੇ ਕਦੀ ਕਿਸੇ ਦੇ? ਇੱਕ ਮਹੀਨਾ ਨਹੀਂ ਨਿਕਲਦਾ। ਤੇ ਅਸੀਂ ਉਹ ਚੀਜ਼ ਨੂੰ ਸੋਚ ਲੈ ਕੇ ਅੱਗੇ ਚੱਲੀਏ ਕਿ ਸਾਡੇ ਬੱਚਿਆਂ ਨੂੰ ਰੋਜ਼ਗਾਰ ਕਿੱਦਾਂ ਮਿਲ ਸਕਦਾ, ਸਾਡੀ ਗੱਲ ਕੌਣ ਸੁਣ ਸਕਦਾ, ਅਸੀਂ ਕਿਹਨੂੰ ਜਾ ਕੇ ਰਾਤ ਨੂੰ 12 ਵਜੇ ਉਠਾ ਸਕਦੇ ਹਾਂ। ਜਿਹੜਾ ਬੰਦਾ ਸਾਡੀ ਦੁੱਖ ਤਕਲੀਫ ਸਮਝ ਸਕਦਾ, ਉਸ ਬੰਦੇ ਨੂੰ ਚੁਣਨਾ। ਵੋਟ ਉਹਨੂੰ ਕਹਿੰਦੇ ਆ। ਆਪਣੀ ਵੋਟ ਨੂੰ ਜ਼ਾਇਆ ਨਾ ਕਰਿਆ ਕਰੋ, ਤੁਹਾਡੀ ਵੋਟ 'ਚ ਬਹੁਤ ਜ਼ਿਆਦਾ ਕੀਮਤ ਆ। ਅੱਜ ਵੋਟ 'ਚ ਕੀਮਤ ਹੈਗੀ ਆ। ਇਹ ਜਿਹੜੀ ਆਮ ਆਦਮੀ ਪਾਰਟੀ ਸੀ, ਇਹਨੂੰ ਲੋਕਾਂ ਨੇ ਆਪਣੀ ਤਾਕਤ ਦੇ ਸਿਰ ਤੇ ਜਿਤਾਇਆ। ਇਹਨਾਂ ਨੇ ਬਿਲਕੁਲ ਚਿੱਤ ਕਰ ਦਿੱਤਾ ਪੰਜਾਬ ਨੂੰ, ਇੰਨਾ ਕੁ ਡੋਬ ਕੇ ਰੱਖਤਾ। ਸਾਡੇ ਜਿਹੜੇ ਲੋਕ ਨੇ, ਜਿਹੜੇ ਸਾਡੇ ਲੋਕ ਆ, ਸਾਡੇ ਲੋਕ ਕਹਿੰਦੇ ਯਾਰ ਬਿਜਲੀ ਸਸਤੀ ਹੋ ਗਈ, ਇਹ ਉਹਨਾਂ ਨੇ ਸਾਨੂੰ ਇਹਦੇ 'ਚ ਉਲਝਾਤਾ। ਪਰ ਤੁਹਾਨੂੰ ਇਹ ਨਹੀਂ ਪਤਾ ਕਿ ਭਗਵੰਤ ਮਾਨ ਹਰ ਸਾਲ ਪੰਜਾਬ ਨੂੰ ਚਲਾਉਣ ਵਾਸਤੇ ਸੈਂਟਰ ਗਵਰਨਮੈਂਟ ਤੋਂ ਕਰਜ਼ਾ ਲੈਂਦਾ। ਉਹ ਕਰਜ਼ਾ ਪੰਜਾਬ ਦੇ ਸਿਰ ਤੇ ਚੜ੍ਹਨ ਡਿਆ। ਜੇ ਕੈਪਟਨ ਅਮਰਿੰਦਰ ਸਿੰਘ ਰਿਹਾ ਤੇ ਉਸਨੇ ਕਰਜ਼ਾ ਨਹੀਂ ਲਿਆ। ਜੇ ਕਰਜ਼ਾ ਲੈਂਦਾ ਸੀ ਤਾਂ ਮੋੜਦਾ ਵੀ ਸੀ। ਇਹ ਮੋੜਨ ਦੀ ਬਜਾਏ ਵਿਆਜ ਦਿੰਦਾ ਉਹਨਾਂ ਨੂੰ, ਤੇ ਵਿਆਜ ਇਹਦਾ ਓਨਾ ਹੋ ਜਾਂਦਾ ਜਿੰਨਾ ਵਿਆਜ ਕਰਜ਼ੇ ਤੋਂ ਘੱਟ ਕਰ ਸਕਦਾ।
ਐਡਵੋਕੇਟ ਸਾਰਿਕਾ ਸ਼ਰਮਾ, ਫੌਜੀ ਯੋਗਰਾਜ ਸ਼ਰਮਾ ਜੀ, ਫੌਜੀ ਯੋਗਰਾਜ ਸ਼ਰਮਾ ਜੀ, ਇੰਡੀਅਨ ਨੈਸ਼ਨਲ ਕਾਂਗਰਸ।
5 ਸਾਲਾਂ ਦੇ ਵਿੱਚ ਇਹਨਾਂ ਦੇ ਹੱਥ 3 ਵਜੇ ਸਾਨੂੰ ਬਹੁਤ ਮੁਸੀਬਤ ਸੀਗੀ। ਭਾਜੀ ਸਾਡੇ 3 ਵਜੇ ਇਹਨਾਂ ਦੇ ਘਰ ਹੈ, ਸਾਡੇ ਘਰ ਆ ਜਾਂਦੇ ਰਹੇ ਉਸੇ ਵੇਲੇ। ਸਾਡੀ ਬਹੁਤ ਮਦਦ ਕੀਤੀ। ਸੱਚਮੁੱਚ ਭਾਜੀ ਬਹੁਤ ਚੰਗੇ ਨੇ।
ਮੈਂ ਆਪਣੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਭੈਣਾਂ ਤੇ ਵੀਰਾਂ ਨੂੰ, ਕਿ ਦੇਖੋ ਜਿਵੇਂ ਫੌਜੀ ਸਰ ਨੇ ਕੰਮ ਕਰਾਏ ਤੁਹਾਡੇ, ਏਦਾਂ ਹੀ ਸਾਰਿਕਾ ਕੰਮ ਕਰਾਏਗੀ। ਬਸ ਤੁਸੀਂ ਆਪਣਾ ਕੀਮਤੀ ਵੋਟ ਪਾ ਮਿਲਿਆ ਤੇ ਆਪਣਾ ਕੀਮਤੀ ਵੋਟ ਪਾਓ ਤੇ ਸਾਰਿਕਾ ਜੀ ਨੂੰ ਜਿਤਾਓ। ਧੰਨਵਾਦ।
ਐਡਵੋਕੇਟ ਸਾਰਿਕਾ ਸ਼ਰਮਾ, ਇਹਦੇ ਸਿਰ ਤੇ ਹੱਥ ਰੱਖੋ, ਤੁਸੀਂ ਇਹਦਾ ਨਾਂ ਲਓ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਕਹਿਣੀ ਜੇ ਵੀ ਆਹ ਹੱਥ ਦਾ ਨਿਸ਼ਾਨ ਜੇ, ਤੇ ਵੋਟ ਕਿਹਨੂੰ ਪਾਉਣੀ ਆ? ਵੋਟ ਕਿਹਨੂੰ ਪਾਉਣੀ ਆ? ਹੁਣ ਤੁਸੀਂ ਜਿੰਨੇ ਵੀ ਸਾਡੇ ਤੋਂ ਵੱਡੇ ਜੇ, ਸਾਡਾ ਪਰਿਵਾਰ ਜੇ, ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਆਪਣੀ ਵੋਟ ਨੂੰ ਜਾਇਆ ਨਾ ਜਾਣ ਦਿਓ, ਆਪਣੀ ਵੋਟ ਨੂੰ ਹਮੇਸ਼ਾ। Indian National Congress, advocate Sarika Sharma.
ਗਲੀ ਦੇ ਸਾਰੇ ਗਲੀ ਵਾਸੀਆਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਹੜਾ ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਸਾਨੂੰ ਇੱਥੇ ਬੁਲਾਇਆ ਵਾ ਔਰ ਸਾਡੇ ਵਿਚਾਰ ਸੁਣੇ। ਮੈਂ ਅੱਜ ਤੁਹਾਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਮੈਂ ਤੁਹਾਨੂੰ ਇੱਕ ਹੀਰਾ ਦਿੱਤਾ, ਹੀਰਾ।
ਆਪ ਸੇਵਾ ਕਰੇ, ਉਹ ਦੁਖੀਆਂ ਦੀ ਗੱਲ ਪਹਿਲਾਂ ਸੁਣੇਗੀ, ਆਪਣੇ ਪਰਿਵਾਰ ਦੀ ਗੱਲ ਬਾਅਦ ਸੁਣੇਗੀ। ਉਹਦਾ ਪਰਿਵਾਰ ਉਹਦੀ ਵਾਰਡ ਹੈ। ਉਹ ਕਹਿੰਦੀ ਮੈਂ ਆਪਣੀ ਵਾਰਡ ਵਿੱਚ ਇਹੋ ਜਿਹੇ ਕੰਮ ਕਰਨੇ ਨੇ ਕਿ ਆਉਣ ਵਾਲੇ ਸਮੇਂ ਵਿੱਚ ਮੈਨੂੰ ਵੋਟ ਨਾ ਮੰਗਣੀ ਪਵੇ, ਲੋਕ ਮੈਨੂੰ ਖੁਦ ਕਹਿਣ ਕਿ ਤੁਸੀਂ ਖੜੇ ਹੋ, ਅਸੀਂ ਆਪ ਵੋਟ ਕਰ ਦੋਗੇ। ਇਹ ਉਹਨਾਂ ਦਾ ਸੁਪਨਾ ਹੈ, ਇਹ ਸੁਪਨਾ ਤੁਸੀਂ ਪੂਰਾ ਕਰਨਾ ਹੈ। ਤੁਸੀਂ ਇਹਨਾਂ ਨੂੰ ਵੋਟ ਦੇ ਕੇ ਜਿਤਾਓ ਔਰ ਦਿਨ ਰਾਤ ਇਹਨਾਂ ਕੋਲੋਂ ਕੰਮ ਲਓ। ਮੈਂ ਤਾਂ ਇਹੀ ਕਹਾਂਗਾ, ਜਿਸ ਤਰ੍ਹਾਂ ਮੈਂ ਤੁਹਾਡੇ ਕੰਮ ਕੀਤੇ ਆ, ਇਹ ਤੁਹਾਡੇ ਕੰਮ ਇਸੇ ਤਰ੍ਹਾਂ ਕਰੇਗੀ। ਮੇਰਾ ਇਹ ਗੱਲਾਂ ਕਹਿੰਦੇ ਹੋਏ ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦਾ ਹਾਂ ਕਿ ਮੈਂ 5 ਸਾਲ ਬਹੁਤ ਕੰਮ ਕੀਤਾ ਵਾ। ਹੁਣ ਗਲਤੀ ਨਹੀਂ ਤੁਸੀਂ ਕਰਨੀ ਕੋਈ। ਪੜ੍ਹੇ ਲਿਖੇ ਇਨਸਾਨ ਨੂੰ ਜ਼ਰੂਰ ਮੌਕਾ ਦੇਣਾ ਔਰ ਉਸ ਤੋਂ ਬਾਅਦ ਤੁਸੀਂ ਕੰਮ ਲੈਣਾ 5 ਸਾਲ, ਪੁੱਛਣਾ ਨਹੀਂ ਫਿਰ, ਤੁਸੀਂ ਕੰਮ ਲੈਣਾ ਹੈ, ਛਾਤੀ ਠੋਕ ਕੇ ਕੰਮ ਲੈਣਾ, ਤਾਂ ਕਰਕੇ ਖਲੋਣਾ, ਤੁਹਾਡੇ ਕੰਮ ਆਟੋਮੈਟਿਕ ਹੋਣਗੇ।
5 ਸਾਲਾਂ ਵਿੱਚ ਤੁਹਾਡਾ ਕੰਮ ਕੀ ਕਰਵਾਇਆ ਭਾਈ? ਪਰ ਜਿਸ ਤਰ੍ਹਾਂ ਤੁਸੀਂ ਐਗਜ਼ਾਮਪਲ ਦਿੱਤਾ, ਬੱਚਾ ਪੜ੍ਹ ਜਾਂਦਾ ਨਾ, ਤੇ ਕਿਤੇ ਨਾ ਕਿਤੇ ਨਾ ਆਪਾਂ ਉਹਨੂੰ ਅੱਗੇ ਲਾ ਦਿੰਦੇ ਆ ਕਿ ਸ਼ਾਇਦ ਮਤਲਬ ਜਿਸ ਤਰ੍ਹਾਂ ਮੰਨ ਲਓ ਕਿਸੇ ਨੇ ਕਾਮਰਸ ਹੀ ਕਰ ਲਈ ਹੈ ਬੱਚੇ ਨੇ, ਆਪਾਂ ਉਹਨਾਂ ਕੋਲ ਸਾਰੇ ਹੀ ਆਪਣਾ ਬੈਂਕਿੰਗ ਦਾ ਕੰਮ ਨਾ ਕਰਵਾਉਣ ਲੱਗ ਪੈਂਦੇ ਆ। ਇਵਨ ਆਂਢੀ ਗੁਆਂਢੀ ਵੀ ਆ ਕੇ ਕਹਿਣ ਲੱਗ ਪੈਂਦੇ ਆ, ਤੁਹਾਡਾ ਬੱਚਾ ਕਾਮਰਸ ਕੀਤੀ ਨਾ, ਇਹਨੂੰ ਬੈਂਕਿੰਗ ਲਾਈਨ ਬਾਰੇ ਪਤਾ ਹੋਣਾ ਹੈ, ਸਾਡੇ ਬੈਂਕ ਦੇ ਆਹ ਆਹ ਕੰਮ ਕਰਵਾਉਣ ਵਾਲੇ ਆ, ਇਹਨਾਂ ਨੂੰ ਪੁੱਛ ਲਓ। ਜਿਸ ਤਰ੍ਹਾਂ ਹੁਣ ਮੈਂ ਐਡਵੋਕੇਟ ਬਣ ਗਈ ਆ, ਠੀਕ ਹੈ, ਤੇ ਕਈ ਐਸੇ ਲੋਕ ਨੇ ਜਿਹੜੇ ਘਰ ਆਉਣਗੇ, ਹਾਂਜੀ ਤੁਹਾਡੀ ਨੂੰਹ ਵਕੀਲ ਹੈ, ਅੱਛਾ ਠੀਕ ਹੈ, ਸਾਨੂੰ ਨਾ ਆਹ ਆਹ ਕੰਮ ਅਸੀਂ ਕਰਵਾਉਣੇ ਆ ਤੇ ਕੀ ਕੀ ਚਾਹੀਦਾ ਹੈ ਜਾਂ ਕਿਹੋ ਜਿਹੇ ਕਾਗਜ਼ ਲੱਗਣਗੇ, ਕੀ ਕੀ, ਮਤਲਬ ਕੋਈ ਵੀ ਲੋੜ ਹੈ, ਸਾਰੇ ਉਹ ਮਤਲਬ ਪੁੱਛ ਲੈਂਦੇ ਨੇ। ਤੇ ਇੱਕ ਤਰ੍ਹਾਂ ਦੀ ਤੁਹਾਨੂੰ ਆਪਣੀ ਵਾਰਡ ਵਾਸਤੇ ਇੱਕ ਆਪਣਾ ਵਕੀਲ ਮਿਲਣ ਲੱਗਾ ਹੈ, ਤੇ ਤੁਸੀਂ ਇਹ ਮੌਕਾ ਨਾ ਗਵਾਉਣਾ। ਤੁਹਾਡੇ ਅੱਗੇ ਹੱਥ ਜੋੜ ਕੇ ਰਿਕੁਐਸਟ ਹੈ ਕਿ ਮੇਰਾ ਸੁਪਨਾ ਹੈ ਕਿ ਸਾਡੀ ਜਿਹੜੀ ਵਾਰਡ ਹੈ ਨਾ, ਅੰਮ੍ਰਿਤਸਰ ਦੀ ਬੈਸਟ ਵਾਰਡ ਬਣ ਜਾਏ, ਠੀਕ ਹੈ।
ਸਾਡੀ ਵਾਰਡ ਨੰਬਰ 13 ਅੰਮ੍ਰਿਤਸਰ ਦੀ ਬੈਸਟ ਵਾਰਡ ਬਣੇ, ਇਸ ਦੇ ਲਈ ਮੈਨੂੰ ਪਲੀਜ਼ ਵੱਧ ਤੋਂ ਵੱਧ ਵੋਟਾਂ ਪਾ ਕੇ ਵਿਜਈ ਕਰੋ, ਠੀਕ ਹੈ?
ਇਹ ਤੁਹਾਡੇ ਕੋਲ ਆਪਣਾ ਸਾਥ ਮੰਗ ਰਹੀ ਆ, ਤੁਹਾਨੂੰ ਕਹਿ ਰਹੀ ਆ ਕਿ ਜਿਸ ਤਰ੍ਹਾਂ ਮੇਰੇ ਸਿਰ ਤੇ ਹੱਥ ਰੱਖੋ, ਇਹਨੂੰ ਜਿਤਾਓਗੇ ਤਿਆਰ ਹੋ ਜਾਣਗੇ। ਇੱਥੇ ਰਮਨ ਭਾਜੀ ਬੈਠੇ ਨੇ, ਸਾਡਾ ਆਪਣਾ ਪਰਿਵਾਰ ਹੈ ਸਾਡੀ ਗਲੀ ਦਾ, ਅਸੀਂ ਤੇ ਇਹਨਾਂ ਦੇ ਸਿਰ ਤੇ ਸੁੱਟ ਦੇਣਾ ਸਾਰਾ ਕੁਝ। ਰਮਨ ਭਾਜੀ, ਬਾਕੀ ਐਡਵੋਕੇਟ ਜਿਹੜੇ ਸਾਰਿਕਾ ਸ਼ਰਮਾ ਨੇ, ਇਹ ਤੁਹਾਨੂੰ ਦੱਸਣਗੇ ਬਾਕੀ ਸਾਰਾ ਕੁਝ।
ਸਭ ਤੋਂ ਪਹਿਲੇ ਤੇ ਮੈਂ ਆਏ ਹੋਏ ਸਾਰੇ ਹੀ ਜਿੰਨੇ ਵੀ ਗਲੀ ਦੇ ਮੈਂਬਰ ਨੇ, ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਪਣਾ ਬਹੁਤ ਹੀ ਕੀਮਤੀ ਸਮਾਂ ਮੇਰੇ ਵਾਸਤੇ ਕੱਢਿਆ ਜੀ। ਤੇ ਮੈਂ ਤੁਹਾਨੂੰ ਅੱਜ ਤੋਂ 5 ਸਾਲ ਪਹਿਲਾਂ ਲੈ ਕੇ ਜਾਣਾ ਚਾਹੁੰਦੀ ਹਾਂ, ਜਿਸ ਵਿੱਚ ਤੁਸੀਂ ਬਹੁਤ ਵੱਡੀ ਗਲਤੀ ਕਰ ਚੁੱਕੇ ਸੀ ਇੱਕ ਰਾਮਬਲੀ ਨੂੰ ਆਪਣੀ ਵੋਟ ਦੇ ਕੇ, ਕਿਉਂਕਿ ਉਹਨਾਂ ਕੋਲੋਂ ਇੱਕ ਫਾਰਮ ਤੇ ਭਰਾਇਆ ਨਹੀਂ ਜਾਂਦਾ, ਕਿਉਂਕਿ ਇਸ ਵਾਰੀ ਵੀ ਉਹ ਫਾਰਮ ਭਰਨ ਗਏ ਸੀ ਆਜ਼ਾਦ ਉਮੀਦਵਾਰ ਦੇ, ਠੀਕ ਹੈ। ਮੈਂ ਉਹਨਾਂ ਨੂੰ ਖੁਦ ਵੇਖਿਆ ਹੈ ਕਿ ਉਹ ਆਪਣੇ ਨਾਲ ਇੱਕ ਬੰਦੇ ਨੂੰ ਲੈ ਕੇ ਗਏ ਸੀ ਤੇ ਉਹ ਉਹਨਾਂ ਕੋਲੋਂ ਫਾਰਮ ਭਰਾ ਰਹੇ ਸੀ। ਜਿਹੜਾ ਬੰਦਾ ਆਪਣਾ ਹੀ ਫਾਰਮ ਨਹੀਂ ਭਰ ਸਕਦਾ, ਉਹਨਾਂ ਨੇ ਤੁਹਾਡੀ ਕੰਪਲੇਂਟ ਲਿਖ ਕੇ ਕਿੱਥੋਂ ਦੇ ਦੇਣੀ ਹੈ? ਇਹ ਕਿਸ ਤਰ੍ਹਾਂ ਬੋਲੇਗਾ ਜਿਹਨੇ ਆਪਣੇ ਵਾਸਤੇ ਹੀ ਇੱਕ ਬੰਦਾ ਰੱਖਿਆ ਹੋਇਆ ਕਿ ਮੇਰੇ ਫਾਰਮ ਭਰ ਦੇ? ਮੈਂ ਤੇ ਵੇਖ ਕੇ ਬੜੀ
ਇੱਥੇ ਗੁਰੂ
ਆ ਜਾਓ, ਆ ਜਾਓ।
Indian National Congress ਜਿੰਦਾਬਾਦ। Indian National Congress ਜਿੰਦਾਬਾਦ। Indian National Congress ਜਿੰਦਾਬਾਦ। Ashwini Kumar Pappu ਜਿੰਦਾਬਾਦ। ਅਸ਼ਵਨੀ ਕੁਮਾਰ ਪੱਪੂ ਜਿੰਦਾਬਾਦ। ਕੁਮਾਰ ਪੱਪੂ ਜਿੰਦਾਬਾਦ।